ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਮੈਨੂੰ ਹਮੇਸ਼ਾ, ਮੈਂ ਸਪੋਰਟਸ ਨਾਲ ਖੁਦ ਬਹੁਤ ਜੁੜਿਆ ਹੋਇਆ, ਸੋ ਇੰਨੀ ਸਾਰੇ ਲੋਕ ਅੱਜ ਮੈਰਾਥਨ ਦੇ ਵਿੱਚ ਭੱਜਣ ਆਏ, ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਜਿਵੇਂ ਕਹਿੰਦੇ ਕਿ ਜਿੰਨ ਚਿਰ ਤੁਸੀਂ ਆਪਣੇ ਆਪ ਦੇ ਨਾਲ ਨਹੀਂ ਜੁੜੋਗੇ, ਉਦੋਂ ਤੱਕ ਤੁਸੀਂ ਕਿਸੇ ਦਾ ਭਲਾ ਹੀ ਨਹੀਂ ਕਰ ਸਕਦੇ। ਸੋ ਅੱਜ ਜਿਹੜੇ ਲੋਕ ਪਹੁੰਚੇ ਨੇ, ਉਹ ਆਪਣੀ ਸਿਹਤ ਨਾਲ ਜੁੜਨ ਆਏ ਨੇ।
ਬੜੇ ਚਿਰਾਂ ਬਾਅਦ ਤੁਸੀਂ ਵੀ ਅੱਜ ਚੜ੍ਹਦਾ ਸੂਰਜ ਵੇਖਿਆ ਹੋਣਾ।
ਮੈਂ ਹਾਂਜੀ, ਮੈਂ ਬਹੁਤ ਟਾਈਮ ਬਾਅਦ, ਦੇਖੋ ਸਾਡਾ ਕੰਮ ਐਵੇਂ ਦਾ ਹੋ ਗਿਆ, ਸਾਰਾ ਲੇਟ ਨਾਈਟ ਹੀ ਕੰਮ ਹੁੰਦਾ, ਸੋ ਮੈਂ ਅੱਜ ਮੈਨੂੰ ਵੀ ਸਾਜਰੇ ਉੱਠਣ ਦਾ ਮੌਕਾ ਮਿਲਿਆ। ਮੈਂ ਵੀ ਥੈਂਕਫੁਲ ਆ ਮਨਵੀਰ ਵੀਰੇ ਦਾ।
ਅੱਛਾ, ਪੰਜਾਬ ਸਰਕਾਰ ਵੀ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰ ਰਹੇ ਹੈ, ਜਿਹੜੀਆਂ ਅ, ਨਸ਼ਾ ਤਸਕਰ ਹੈਗੇ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹ ਵੀ ਫਰੀਜ਼ ਕਰ ਰਹੇ ਹੈਗੇ, ਤੇ ਪੰਜਾਬ ਸਰਕਾਰ ਦੇ ਉਪਰਾਲੇ ਨੂੰ ਕਿਵੇਂ ਵੇਖਦੇ ਹੋ?
ਜੀ, ਬਹੁਤ ਵਧੀਆ ਜੀ। ਦੇਖੋ, ਨਸ਼ਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਬਹੁਤ ਟਾਈਮ ਤੋਂ ਸੁਣਦੇ ਆਉਂਦੇ, ਜਦੋਂ ਛੋਟੇ ਆ ਉਦੋਂ ਦੇ ਸੁਣਦੇ ਆਉਂਦੇ ਆ ਕਿ ਨਸ਼ਾ ਬਹੁਤ ਵਧਿਆ ਹੋਇਆ, ਨਸ਼ਾ ਵੱਧ ਰਿਹਾ, ਨਸ਼ਾ ਵੱਧ ਰਿਹਾ। ਸੋ ਹਾਂਜੀ, ਇਹ ਸਾਰਿਆਂ ਨੂੰ ਇਕੱਲੇ ਸਰਕਾਰ ਦੇ ਨਹੀਂ, ਸਾਨੂੰ ਆਪ ਨੂੰ ਵੀ ਉਪਰਾਲੇ ਕਰਨੇ ਪੈਣਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਨਸ਼ੇ ਕਰਦੇ ਉਹਨਾਂ ਨੂੰ ਸੋਚਣਾ ਪੈਣਾ ਕਿ ਇਹਨਾਂ ਨੂੰ ਛੱਡ ਕੇ ਅਸੀਂ ਆਪਣੇ ਇੱਕ ਚੰਗਾ ਜੀਵਨ ਦੇ ਵਿੱਚ ਆਈਏ। ਸਭ ਤੋਂ ਪਹਿਲੀ ਸੋਚ ਉਹ ਆ। ਉਸ ਤੋਂ ਬਾਅਦ ਆਪਣੇ ਆਸ-ਪਾਸ ਤੁਹਾਨੂੰ ਦੇਖਣਾ ਚਾਹੀਦਾ ਕਿ ਅਗਰ ਤੁਹਾਨੂੰ ਕੋਈ ਲੱਗਦਾ ਕੋਈ ਇੱਦਾਂ ਦਾ ਕੋਈ ਨਸ਼ਾ ਨਸ਼ਾ ਤਸ- ਤਸਕਰ ਆ, ਕੋਈ ਵੇਚ ਰਿਹਾ ਨਸ਼ਾ ਜਾਂ ਕੁਛ, ਤੁਹਾਨੂੰ ਇਨਫੋਰਮ ਕਰਨਾ ਚਾਹੀਦਾ। ਮੈਨੂੰ ਲੱਗਦਾ ਤੁਸੀਂ ਜਿੰਨਾ ਆਪ ਜਿਵੇਂ ਕਹ ਲਓ ਜ਼ਿੰਮੇਵਾਰੀ ਲੈ ਸਕਦੇ ਹੋ ਇਸ ਚੀਜ਼ ਦੀ, ਸਰਕਾਰ ਦੀ ਉਨੀ ਘੱਟ ਜੂਗੀ, ਫਿਰ ਕਿਸੇ ਨੂੰ ਬਲੇਮ ਕਰਨ ਜੋਗਾ ਨਹੀਂ ਰਹੂਗੀ ਜੀ।
ਅੱਛਾ, ਇੱਕ ਚੀਜ਼ ਹੋਰ ਸੀਗੀ ਕਿ ਅ, ਜਿੱਦਾਂ ਕਿ ਤੁਸੀਂ ਅੱਜ ਆਏ ਹੋ ਇੱਥੇ, ਅ, ਲੋਕੀ ਦੌੜਦੇ, ਮੈਂ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਤੇ ਇੱਕ ਸ਼ਖਸ ਮੈਨੂੰ ਮਿਲਿਆ ਸੀ, ਕਹਿੰਦਾ ਮੇਰਾ ਸਟੰਟ ਪਿਆ ਸੀਗਾ ਮੇਰੇ, ਤਾਂ ਜਦੋਂ ਦਾ ਮੈਂ ਦੌੜਨਾ ਸ਼ੁਰੂ ਕੀਤਾ ਨਾ ਪੰਜ ਕਿਲੋਮੀਟਰ ਮੈਂ ਰੈਗੂਲਰ ਦੌੜਦਾ, ਮੇਰੀਆਂ ਬਿਮਾਰੀਆਂ ਦੂਰ ਹੋ ਗਈਆਂ।
ਨਹੀਂ, ਬਿਲਕੁਲ ਜੀ, ਕਿਉਂਕਿ ਅੱਜ ਦੇ ਟਾਈਮ ਕਿਸੇ ਕੋਲ ਟਾਈਮ ਨਹੀਂ ਹੈਗਾ, ਖੁੱਲੀ ਹਵਾ ਦੇ ਵਿੱਚ ਨਹੀਂ ਜਾਂਦੇ ਹੈਗੇ ਲੋਕ। ਤੁਸੀਂ ਐਂ ਲਾ ਲਓ ਕਿ ਅ, ਜਿਵੇਂ ਮੈਂ ਆਪਣੀ ਵੀ ਗੱਲ ਕਰਦਾ, ਮੈਂ ਵੀ ਇੱਕ ਰੂਟੀਨ ਬਣਾਈ ਸੀ ਕਿ ਹਰ ਰੋਜ਼ ਮੈਂ ਜਾਂ ਸਵੇਰੇ ਜਾਂ ਸ਼ਾਮ ਨੂੰ ਵਾਕ ਕਰਨੀ ਹੁੰਦੀ ਸੀ, ਤੇ ਜਦੋਂ ਉੱਠਾਂ ਤੇ ਮੈਂ ਵਾਕ ਟ੍ਰੈਡਮਿਲ ਤੇ ਨਹੀਂ ਕਰਨਾ ਚਾਹੁੰਦਾ ਸੀ ਜਿਮ ਦੇ ਵਿੱਚ, ਕਿਉਂਕਿ ਉਹ ਤੁਸੀਂ ਇੱਕ ਇੱਕ ਸਰਟਨ ਐਟਮੋਸਫੇਅਰ ਦੇ ਵਿੱਚ ਕਰਦੇ ਹੋ, ਬਟ ਜਿਹੜੇ ਤੁਸੀਂ ਖੁੱਲੀ ਹਵਾ ਦੇ ਵਿੱਚ, ਤੁਸੀਂ ਨੇਚਰ ਦੇ ਵਿੱਚ ਵਾਕ ਕਰਨੀ, ਤੁਰਨਾ ਫਿਰਨਾ, ਉਹ ਤੁਹਾਡਾ ਵੈਸੇ ਹੀ ਆਕਸੀਜਨ ਲੈਵਲ ਤੁਹਾਡਾ ਬਹੁਤ ਵਧੀਆ ਕਰਦਾ। ਜਿਹੜੇ ਬਾਡੀ ਦੇ ਵਿੱਚ ਜਿਹੜੀ ਚੇਂਜਸ ਆਉਂਦੇ ਨੇ, ਤੁਹਾਨੂੰ ਆਪਣੇ ਆਪ ਹੀ ਫੀਲ ਹੁੰਦੀਆਂ ਨੇ ਜਦ ਤੁਸੀਂ ਓਪਨ ਦੇ ਵਿੱਚ ਵਾਕ ਕਰਦੇ ਹੋ। ਸੋ ਬਹੁਤ ਚੰਗੀ ਗੱਲ ਹੈ ਮੈਨੂੰ ਲੱਗਦਾ ਇਹ। ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਮੈਨੂੰ ਹਮੇਸ਼ਾ, ਮੈਂ ਸਪੋਰਟਸ ਨਾਲ ਖੁਦ ਬਹੁਤ ਜੁੜਿਆ ਹੋਇਆ, ਸੋ ਇੰਨੀ ਸਾਰੇ ਲੋਕ ਅੱਜ ਮੈਰਾਥਨ ਦੇ ਵਿੱਚ ਭੱਜਣ ਆਏ, ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਜਿਵੇਂ ਕਹਿੰਦੇ ਕਿ ਜਿੰਨ ਚਿਰ ਤੁਸੀਂ ਆਪਣੇ ਆਪ ਦੇ ਨਾਲ ਨਹੀਂ ਜੁੜੋਗੇ, ਉਦੋਂ ਤੱਕ ਤੁਸੀਂ ਕਿਸੇ ਦਾ ਭਲਾ ਹੀ ਨਹੀਂ ਕਰ ਸਕਦੇ। ਸੋ ਅੱਜ ਜਿਹੜੇ ਲੋਕ ਪਹੁੰਚੇ ਨੇ, ਉਹ ਆਪਣੀ ਸਿਹਤ ਨਾਲ ਜੁੜਨ ਆਏ ਨੇ।
ਬੜੇ ਚਿਰਾਂ ਬਾਅਦ ਤੁਸੀਂ ਵੀ ਅੱਜ ਚੜ੍ਹਦਾ ਸੂਰਜ ਵੇਖਿਆ ਹੋਣਾ।
ਮੈਂ ਹਾਂਜੀ, ਮੈਂ ਬਹੁਤ ਟਾਈਮ ਬਾਅਦ, ਦੇਖੋ ਸਾਡਾ ਕੰਮ ਐਵੇਂ ਦਾ ਹੋ ਗਿਆ, ਸਾਰਾ ਲੇਟ ਨਾਈਟ ਹੀ ਕੰਮ ਹੁੰਦਾ, ਸੋ ਮੈਂ ਅੱਜ ਮੈਨੂੰ ਵੀ ਸਾਜਰੇ ਉੱਠਣ ਦਾ ਮੌਕਾ ਮਿਲਿਆ। ਮੈਂ ਵੀ ਥੈਂਕਫੁਲ ਆ ਮਨਵੀਰ ਵੀਰੇ ਦਾ।
ਅੱਛਾ, ਪੰਜਾਬ ਸਰਕਾਰ ਵੀ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰ ਰਹੇ ਹੈ, ਜਿਹੜੀਆਂ ਅ, ਨਸ਼ਾ ਤਸਕਰ ਹੈਗੇ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹ ਵੀ ਫਰੀਜ਼ ਕਰ ਰਹੇ ਹੈਗੇ, ਤੇ ਪੰਜਾਬ ਸਰਕਾਰ ਦੇ ਉਪਰਾਲੇ ਨੂੰ ਕਿਵੇਂ ਵੇਖਦੇ ਹੋ?
ਜੀ, ਬਹੁਤ ਵਧੀਆ ਜੀ। ਦੇਖੋ, ਨਸ਼ਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਬਹੁਤ ਟਾਈਮ ਤੋਂ ਸੁਣਦੇ ਆਉਂਦੇ, ਜਦੋਂ ਛੋਟੇ ਆ ਉਦੋਂ ਦੇ ਸੁਣਦੇ ਆਉਂਦੇ ਆ ਕਿ ਨਸ਼ਾ ਬਹੁਤ ਵਧਿਆ ਹੋਇਆ, ਨਸ਼ਾ ਵੱਧ ਰਿਹਾ, ਨਸ਼ਾ ਵੱਧ ਰਿਹਾ।
ਸੋ ਹਾਂਜੀ, ਇਹ ਸਾਰਿਆਂ ਨੂੰ ਇਕੱਲੇ ਸਰਕਾਰ ਦੇ ਨਹੀਂ, ਸਾਨੂੰ ਆਪ ਨੂੰ ਵੀ ਉਪਰਾਲੇ ਕਰਨੇ ਪੈਣਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਨਸ਼ੇ ਕਰਦੇ ਉਹਨਾਂ ਨੂੰ ਸੋਚਣਾ ਪੈਣਾ ਕਿ ਇਹਨਾਂ ਨੂੰ ਛੱਡ ਕੇ ਅਸੀਂ ਆਪਣੇ ਇੱਕ ਚੰਗਾ ਜੀਵਨ ਦੇ ਵਿੱਚ ਆਈਏ। ਸਭ ਤੋਂ ਪਹਿਲੀ ਸੋਚ ਉਹ ਆ। ਉਸ ਤੋਂ ਬਾਅਦ ਆਪਣੇ ਆਸ-ਪਾਸ ਤੁਹਾਨੂੰ ਦੇਖਣਾ ਚਾਹੀਦਾ ਕਿ ਅਗਰ ਤੁਹਾਨੂੰ ਕੋਈ ਲੱਗਦਾ ਕੋਈ ਇੱਦਾਂ ਦਾ ਕੋਈ ਨਸ਼ਾ ਨਸ਼ਾ ਤਸਕਰ ਆ, ਕੋਈ ਵੇਚ ਰਿਹਾ ਨਸ਼ਾ ਜਾਂ ਕੁਛ, ਤੁਹਾਨੂੰ ਇਨਫੋਰਮ ਕਰਨਾ ਚਾਹੀਦਾ। ਮੈਨੂੰ ਲੱਗਦਾ ਤੁਸੀਂ ਜਿੰਨਾ ਆਪ ਜਿਵੇਂ ਕਹਿ ਲਓ ਜ਼ਿੰਮੇਵਾਰੀ ਲੈ ਸਕਦੇ ਹੋ ਇਸ ਚੀਜ਼ ਦੀ, ਸਰਕਾਰ ਦੀ ਉਨੀ ਘੱਟ ਜੂਗੀ, ਫਿਰ ਕਿਸੇ ਨੂੰ ਬਲੇਮ ਕਰਨ ਜੋਗਾ ਨਹੀਂ ਰਹੂਗਾ ਜੀ।
ਅੱਛਾ, ਇੱਕ ਚੀਜ਼ ਹੋਰ ਸੀਗੀ ਕਿ ਅ, ਜਿੱਦਾਂ ਕਿ ਤੁਸੀਂ ਅੱਜ ਆਏ ਹੋ ਇੱਥੇ, ਅ, ਲੋਕੀ ਦੌੜਦੇ, ਮੈਂ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਤਾਂ ਇੱਕ ਸ਼ਖਸ ਮੈਨੂੰ ਮਿਲਿਆ ਸੀ, ਕਹਿੰਦਾ ਮੇਰਾ ਸਟੰਟ ਪਿਆ ਸੀਗਾ ਮੇਰੇ, ਤਾਂ ਜਦੋਂ ਦਾ ਮੈਂ ਦੌੜਨਾ ਸ਼ੁਰੂ ਕੀਤਾ ਨਾ ਪੰਜ ਕਿਲੋਮੀਟਰ ਮੈਂ ਰੈਗੂਲਰ ਦੌੜਦਾ, ਮੇਰੀਆਂ ਬਿਮਾਰੀਆਂ ਦੂਰ ਹੋ ਗਈਆਂ।
ਨਹੀਂ, ਬਿਲਕੁਲ ਜੀ, ਕਿਉਂਕਿ ਅੱਜ ਦੇ ਟਾਈਮ ਕਿਸੇ ਕੋਲ ਟਾਈਮ ਨਹੀਂ ਹੈਗਾ, ਖੁੱਲ੍ਹੀ ਹਵਾ ਦੇ ਵਿੱਚ ਨਹੀਂ ਜਾਂਦੇ ਹੈਗੇ ਲੋਕ। ਤੁਸੀਂ ਐਂ ਲਾ ਲਓ ਕਿ ਜਿਵੇਂ ਮੈਂ ਆਪਣੀ ਵੀ ਗੱਲ ਕਰਦਾ, ਮੈਂ ਵੀ ਇੱਕ ਰੂਟੀਨ ਬਣਾਈ ਸੀ ਕਿ ਹਰ ਰੋਜ਼ ਮੈਂ ਜਾਂ ਸਵੇਰੇ ਜਾਂ ਸ਼ਾਮ ਨੂੰ ਵਾਕ ਕਰਨੀ ਹੁੰਦੀ ਸੀ, ਫਿਰ ਜਦੋਂ ਉੱਠਾਂ ਤੇ ਮੈਂ ਵਾਕ ਟ੍ਰੈਡਮਿਲ 'ਤੇ ਨਹੀਂ ਕਰਨਾ ਚਾਹੁੰਦਾ ਸੀਗਾ ਜਿੰਮ ਦੇ ਵਿੱਚ, ਕਿਉਂਕਿ ਉਹ ਤੁਸੀਂ ਇੱਕ ਇੱਕ ਸਰਟਨ ਐਟਮੋਸਫੇਅਰ ਦੇ ਵਿੱਚ ਕਰਦੇ ਹੋ। ਬਟ ਜਿਹੜੇ ਤੁਸੀਂ ਖੁੱਲ੍ਹੀ ਹਵਾ ਦੇ ਵਿੱਚ ਤੁਸੀਂ ਨੇਚਰ ਦੇ ਵਿੱਚ ਵਾਕ ਕਰਨੀ, ਤੁਰਨਾ ਫਿਰਨਾ, ਉਹ ਤੁਹਾਡਾ ਵੈਸੇ ਹੀ ਆਕਸੀਜਨ ਲੈਵਲ ਤੁਹਾਡਾ ਬਹੁਤ ਵਧੀਆ ਕਰਦਾ। ਜਿਹੜੇ ਬਾਡੀ ਦੇ ਵਿੱਚ ਜਿਹੜੀ ਚੇਂਜਸ ਆਉਂਦੇ ਨੇ, ਤੁਹਾਨੂੰ ਆਪਣੇ ਆਪ ਹੀ ਫੀਲ ਹੁੰਦੀਆਂ ਨੇ ਜਦ ਤੁਸੀਂ ਓਪਨ ਦੇ ਵਿੱਚ ਵਾਕ ਕਰਦੇ ਹੋ। ਸੋ ਬਹੁਤ ਚੰਗੀ ਗੱਲ ਹੈ ਮੈਨੂੰ ਲੱਗਦਾ ਇਹ।